ਜਿਸ ਧਰਤੀ ਦੇ ਨੂੰ ਤੁਸੀਂ ਲੀਡਰਾਂ ਨੂੰ, ਨਚਾਰ ਕਿਸਮ ਦੇ, ਸਿੰਗਰ ਕਿਸਮ ਦੇ, ਇਸ ਕਿਸਮ ਦੇ ਛੋਟੇ-ਮੋਟੇ ਹੋਰ ਲੋਕਾਂ ਨੂੰ power. Politics is a serious discipline. ਇਹ ਖੇਡਾਂ ਨਹੀਂ ਕੋਈ, ਇਹਨੂੰ ਖੇਡਾਂ ਬਣਾ ਲਾ, ਕਿਉਂਕਿ ਇੱਕ ਪਰੰਪਰਾ ਚੱਲੀ, ਬਾਪੂਆਂ ਨੇ ਪੁੱਤਾਂ ਨੂੰ ਦੇਤਾ। ਕਰਪਸ਼ਨ ਇੰਸਟੀਟਿਊਸ਼ਨਲਾਈਜ਼ ਪਾਰਟ ਬਣ ਗਈ ਆ ਅਦਾਰੇ ਦਾ, ਪੋਲਿਟਿਕਸ ਦਾ ਪਾਰਟ ਆ ਵੀ ਜੇ ਕਿਸੇ ਨਾ ਕਿਸੇ ਲੈਵਲ ਤੇ ਪੈਸੇ ਹੋਣਗੇ ਤਾਂ ਇਲੈਕਸ਼ਨਾਂ ਜਿੱਤੋਗੇ। ਸਾਰੇ ਐਮਐਲਏ ਬਾਨਵੇਂ ਦੇ ਬਾਨਵੇਂ ਉੱਥੇ ਬੈਠੇ ਨੇ ਤਰਨ ਤਾਰਨ, ਜਾ ਕੇ ਦੇਖ ਲਓ ਪਿੰਡਾਂ ਦੇ ਪਿੰਡ। ਹਰ ਇੱਕ ਨੂੰ ਪਤਾ ਕਿ ਵੀਹ ਪੱਚੀ ਹਜ਼ਾਰ ਵੋਟ ਖਰੀਦਣੀ ਪੈਂਦੀ ਆ, ਕਿਉਂਕਿ ਲੋਕ ਕਹਿੰਦੇ ਜਿਹੜੇ ਦਿੰਦੇ ਆ ਚਵਾਨੀ ਉਹੀ ਲੈ ਲਓ। ਸੰਗਰੂਰ ਦੇ ਜ਼ਿਲ੍ਹੇ 'ਚ ਗੱਲ ਕਰਦੇ ਇੱਕ ਦਿਨ ਬਾਈ ਨੌਜਵਾਨਾਂ ਕੋਲੇ ਬੈਠੇ ਸੀ, ਕਿਸੇ ਕੋਲੇ ਦਸ ਕਿੱਲੇ ਆ, ਕਿਸੇ ਕੋਲੇ ਪੰਜ ਆ, ਕਿਸੇ ਕੋਲੇ ਤੇ ਉਹ ਕਹਿੰਦੇ ਸਾਨੂੰ ਅੱਜ ਤੱਕ ਵੀ ਕੋਈ ਦੇਖਣ ਵਾਲਾ ਨਹੀਂ ਆਇਆ, ਆਪਦੀ ਬੇਟੀ ਨਹੀਂ ਦੇਣ ਆਇਆ ਸੀ, ਭੁੱਖੇ ਨਹੀਂ ਸੀ ਮਰ ਰਹੇ, ਪਰ ਕੁੜੀਆਂ ਸਾਡੇ ਕਹਿੰਦਾ ਪੰਜਾਬ ਤੋਂ ਸ਼ਾਇਦ ਸ਼ਹਿਰਾਂ 'ਚ ਜਾਂ ਅਰਬਨ ਸਿਟੀ ਜਾਂ ਕਿੱਧਰ ਚਲੇ ਗਈਆਂ ਕਿ ਸਾਡੀ ਤਰਾਸਦੀ ਇੱਕ ਵੱਖਰੇ ਕਿਸਮ ਦੀ ਆ। ਪੰਜਾਬ 'ਚ ਬਹੱਤਰ ਪਰਸੈਂਟ ਆ ਜਿਹੜੀ ਉਹ ਬਲੈਕ ਮਨੀ ਦੇ ਰੂਪ 'ਚ, ਓਨਲੀ ਅਠਾਈ ਪਰਸੈਂਟ ਆ ਜਿਹੜੀ ਟੈਕਸ ਭਰਦੀ ਆ, ਕੋਈ ਮੁਲਾਜ਼ਮ ਆ, ਕੋਈ ਹੋਰ ਆ। ਬਹੱਤਰ ਪਰਸੈਂਟ ਕਿਸੇ ਡਾਕਟਰ ਕੋਲੇ ਜਾਓ, ਪੰਜਾਹ ਟੈਸਟ ਲਿਖ ਦਿੰਦਾ, ਉਹ ਕਿਸੇ ਰਿਕਾਰਡ 'ਚ ਨਹੀਂ ਗੇ। ਇੱਕ ਡਾਕਟਰ ਦਾ ਦਿਨਾਂ 'ਚ ਹੀ ਐਡਾ ਵੱਡਾ ਅੰਪਾਇਰ ਖੜਾ ਹੋ ਜਾਂਦਾ। ਕਹਿੰਦਾ ਕੈਪੀਟਲਿਜ਼ਮ ਤੇ ਡੈਮੋਕ੍ਰੇਸੀ ਦਾ ਰਿਲੇਸ਼ਨਸ਼ਿਪ ਕੀ ਹੁੰਦਾ? ਕਹਿੰਦਾ ਇਹ ਉਹ ਵਿਆਹ ਵਾ, ਜਦੋਂ ਪੂੰਜੀਪਤੀ ਨੂੰ ਪਤਾ ਲੱਗੇ ਮੈਂ ਸੰਕਟ 'ਚ, ਉਹ ਡੈਮੋਕ੍ਰੇਸੀ ਨੂੰ ਲਿਫਾਫੇ 'ਚ ਬੰਦ ਕਰ ਦਿੰਦਾ। ਉਹ ਤਿੰਨ ਮਹੀਨੇ ਲਈ ਕੱਢਦਾ, ਉਹ ਵੋਟਾਂ ਵਾਸਤੇ ਤਿੰਨ ਮਹੀਨੇ ਵਾਸਤੇ ਕੱਢਦਾ, ਮੁੜ ਕੇ ਚਾਰ ਮਹੀਨੇ, ਚਾਰ ਸਾਲ, ਨੌ ਮਹੀਨੇ ਉਹਨੇ ਲੁੱਟ ਹੀ ਕਰਨੀ ਹੁੰਦੀ ਹੈ। ਇਹ ਪੰਜਾਬ ਬਣ ਗਿਆ ਸੱਤਰਵਿਆਂ, ਪਝੱਤਰਵਿਆਂ, ਅੱਸੀਵਿਆਂ ਤੋਂ ਬਾਅਦ। ਉਹ ਜੀਡੀਪੀ ਜਿਹੜੀ ਨਾਲ ਪੈਰਲਲ ਬਲੈਕ ਮਨੀ ਚੱਲਦੀ ਆ, ਉਹ ਬਲੈਕ ਮਨੀ ਨੇ ਕੰਟਰੋਲ ਕਰ ਲਿਆ ਹੌਲੀ ਹੌਲੀ ਸਾਡੇ ਇੰਸਟੀਟਿਊਸ਼ਨ। ਸਟੇਟ ਸੈਕਟਰ ਦੱਸੋ ਕਿਹੜਾ ਵੇਚਣਾ? ਸਵੇਰੇ ਬੈਠਾ ਰਿਲਾਇੰਸ ਵਾਲਾ ਖਰੀਦਣ ਵਾਸਤੇ, ਟਾਟਾ ਸੀ, ਅੰਬਾਨੀ ਸੀ, ਲੋਕਲ। ਕਿਹੜਾ ਸਕੂਲ ਵੇਚਣਾ ਉਹ ਦੱਸੋ, ਕਿਹੜਾ ਹਸਪਤਾਲ ਵੇਚਣਾ ਉਹ ਦੱਸੋ, ਕਿਹੜੀ ਆ ਸਟੇਟ ਖਰੀਦਣੀ ਕਿੱਡੀ ਕੁ ਚੀਜ਼ ਆ। ਇਹ ਹੈਗੀ ਆ ਟੋਟਲ ਹਕੀਕਤ। ਲੁਧਿਆਣੇ ਦਾ ਪੈਟਰਨ ਪੂਰਾ ਤਬਦੀਲ ਹੋ ਚੁੱਕਾ। ਰਹਿੰਦੇ ਅਸੀਂ ਜ਼ਰੂਰ ਐ ਪੰਜਾਬ ਦਾ ਪਿੰਡ ਆ। ਇਸ ਵੇਲੇ ਇਕੱਲੇ ਲੁਧਿਆਣੇ ਜ਼ਿਲ੍ਹੇ 'ਚ ਤਰਵੰਜਾ ਪਰਸੈਂਟ ਬੱਚੇ ਜਿਹੜੇ ਨੇ ਉਹ ਅੰਗਰੇਜ਼ੀ ਮਾਧਿਅਮ 'ਚ ਚਲੇ ਗਏ ਨੇ, ਕੋਈ ਸੀਬੀਐਸ ਚਲੇ ਗਿਆ ਜਿਹਦਾ ਪੰਜਾਬੀ ਜ਼ੁਬਾਨ ਨਾਲ ਕੋਈ ਰਿਲੇਸ਼ਨਸ਼ਿਪ ਨਹੀਂ। ਦੋ ਬੋਰਡ ਬਣਨ ਨਾਲ ਉਹਨੇ ਭੱਠਾ ਬਿਠਾਤਾ। ਸਾਡੇ ਸੀਬੀਐਸਈ ਇੰਨਾ ਜ਼ਿਆਦਾ ਕੰਟਰੋਲ ਕਰਦਾ ਜਾ ਰਿਹਾ ਕਿ ਹੌਲੀ ਹੌਲੀ ਪੰਜਾਬ ਦਾ ਕਲਚਰ, ਪੰਜਾਬ ਦਾ ਸੱਭਿਆਚਾਰ, ਪੰਜਾਬ ਦਾ ਵਿਰਸਾ ਉਹ ਆਪਣੀ ਗ੍ਰਿਫਤ ਨੂੰ ਮਿਡਲ ਕਲਾਸ ਤੋਂ ਲੈ ਕੇ ਉੱਪਰਲੀ ਕਲਾਸ ਤੱਕ ਲੈ ਚੁੱਕਿਆ। ਬਹੁਤ ਹੀ ਸਤਿਕਾਰਯੋਗ ਵੱਖ-ਵੱਖ ਖੇਤਰਾਂ ਦੇ ਮਾਹਰ ਸੱਜਣ ਤੇ ਦੂਰੋਂ ਆਏ ਬੜੇ ਕਮਿਟਡ ਲੋਕ, ਪੰਜਾਬ ਦੀ ਧਰਤੀ ਨੂੰ ਜਿਵੇਂ ਪ੍ਰੋਫੈਸਰ ਕੁਲਦੀਪ ਸਿੰਘ ਉਹਨਾਂ ਨੇ ਕਿਹਾ ਸੀ ਵੀ ਇਹ ਲਗਾਤਾਰ ਕਿਸੇ ਨਾ ਕਿਸੇ ਤਰਾਸਦੀਆਂ ਦੇ ਦੌਰ ਚੋਂ ਗੁਜ਼ਰ ਰਿਹਾ, ਇਹਨੂੰ ਤਬਦੀਲੀ ਦੀ ਲੋੜ ਆ।
ਉੱਨੀ ਸੌ ਸੰਤਾਲੀ ਤੋਂ ਪਹਿਲਾਂ ਇਹ ਪੰਜਾਬ ਬਹੁਤ ਵੱਡਾ ਪੰਜਾਬ ਸੀ, ਜਿੱਥੇ ਲਗਭਗ ਇਹ ਐਡਾ ਵੱਡਾ ਪੰਜਾਬ ਸੀ ਜਿੱਥੇ ਮੈਜੋਰਿਟੀ ਚੌਂਹਠ ਪਰਸੈਂਟ ਮੁਸਲਮਾਨ ਕਮਿਊਨਿਟੀ ਸੀ। ਇਹ ਖਿੱਤਾ ਜਦੋਂ ਵੱਡੇ ਪੰਜਾਬ ਦਾ ਸੀ, ਉਹਦੇ 'ਚ ਸਿੱਖ ਵੀ ਸੀ, ਹਿੰਦੂ ਵੀ ਸੀ। ਉਹ ਤੋਂ ਬਾਅਦ ਜਦੋਂ ਸੰਤਾਲੀ 'ਚ ਪਾਰਟੀਸ਼ਨ ਹੋ ਗਈ, ਸੰਤਾਲੀ ਤੋਂ ਛਿਆਹਠ ਤੱਕ ਇੱਥੇ ਲਗਭਗ ਚੌਂਹਠ ਪਰਸੈਂਟ ਇਹ ਸਾਰੇ ਖਿੱਤੇ ਦੇ ਵਿੱਚ ਹਿੰਦੂ ਮੈਜੋਰਿਟੀ ਸੀ ਅਤੇ ਪੰਜਾਬ ਤੇ ਜਿਹੜੀ ਸਿੱਖ ਕਮਿਊਨਿਟੀ ਆ, ਉਹ ਉਹਦੇ 'ਚੋਂ ਲਗਭਗ ਤੀਹ ਕੁ ਪਰਸੈਂਟ ਬਾਕੀ ਹੋਰ ਹਿੱਸੇ ਸੀ। ਉਹ ਤੋਂ ਬਾਅਦ 'ਚ ਅਸੀਂ ਪਾਰਟ ਛਿਆਹਠ ਤੋਂ ਬਾਅਦ ਇੱਕ ਨਵੰਬਰ ਜਿਹੜਾ ਅੱਜ ਦਿਨ ਮਨਾ ਰਹੇ ਹਾਂ, ਪਤਾ ਨਹੀਂ ਅਸੀਂ ਭਾਸ਼ਾਵਾਂ ਦਾ ਰੌਲਾ ਚੱਲਦਾ ਸੀ, ਉਹ 'ਚ ਬਾਅਦ 'ਚ ਆ ਕੇ ਅਸੀਂ ਬਾਹਠ ਪਰਸੈਂਟ ਇਸ ਖਿੱਤੇ ਦੇ ਵਿੱਚ ਇਕੱਠੇ ਹੋ ਗਏ ਵੀ ਆਪਣੇ ਵੀ ਕੋਈ ਪੋਲੀਟੀਸ਼ਨ ਜਾਂ ਕਿਸੇ ਲੈਵਲ 'ਤੇ ਚੁਣਾਂਗੇ। ਇਹ ਇੱਕ ਲੰਬੀ ਕਹਾਣੀ ਆ, ਪੰਜਾਬ ਕਿੱਧਰੋਂ ਕਿੱਧਰ ਨੂੰ ਤੁਰਦਾ ਗਿਆ। ਮੈਂ ਸਿਰਫ ਦੋ ਗੱਲਾਂ ਹੀ, ਕਿਉਂਕਿ ਬਹੁਤ ਲੰਬੀਆਂ ਚੌੜੀਆਂ ਹੋ ਚੁੱਕੀਆਂ ਜਿਹੜੀਆਂ ਪਹਿਲਾਂ ਕੀਤੀਆਂ ਗਈਆਂ, ਉਹਨਾਂ 'ਤੇ ਕੋਈ ਟਿੱਪਣੀ ਕਰਨ ਦੀ ਥਾਂ 'ਤੇ ਜਿਹੜੇ ਸ਼ਹਿਰ 'ਚ ਆਪਾਂ ਬੈਠੇ ਹਾਂ ਦੀ ਆਬਾਦੀ ਲਗਭਗ ਬਾਈ ਤੋਂ ਪੱਚੀ ਲੱਖ ਦੀ ਆਬਾਦੀ ਹੈ ਲੁਧਿਆਣੇ ਸ਼ਹਿਰ ਦੀ। ਮੇਰੇ ਸਾਥੀ ਪਹਿਲੇ ਕਰ ਰਹੇ ਸੀ ਇਜ਼ਰਾਈਲ ਦੀ ਬੜੀ ਲੰਬੀ ਕਹਾਣੀ, ਜਿਹੜਾ ਦੁਨੀਆ ਦਾ ਸਭ ਤੋਂ ਇਸ ਵੇਲੇ ਕਰੋਪੀ ਵਾਲਾ ਮੁਲਕ ਆ, ਜਿਹਨੇ ਨਾਲ ਉਜਾੜਤਾ, ਅਮਰੀਕਾ ਨੇ ਵਸਾਇਆ। ਉਹਦੀ ਆਬਾਦੀ ਲੁਧਿਆਣੇ ਦੇ ਦੋ ਸ਼ਹਿਰ ਇਕੱਠੇ ਕਰ ਲਓ, ਪੰਜਾਹ ਲੱਖ ਦੀ ਆਬਾਦੀ ਦਾ ਉਹ ਹੈ। ਉਹਨੂੰ ਅਮਰੀਕਾ ਉਹਨੂੰ ਨਵੇਂ ਪੋਪ ਵੀ ਬਣਾ ਕੇ ਖੜ੍ਹੇ ਕਰ ਸਕਦਾ, ਪਿੰਡ ਵੀ ਖੜ੍ਹੇ ਕਰ ਸਕਦਾ। ਉਸ ਟ੍ਰੈਜਡਿਕ ਮੁਲਕ ਨੇ ਦੁਨੀਆ ਸਾਰੀ ਦੇਖ ਰਹੀ ਹੈ ਕੀ ਕਰ ਰਿਹਾ ਉਹ। ਪੰਜਾਹ ਲੱਖ ਪੱਚੀ ਲੱਖ ਜਿਹੜੇ ਇੱਥੇ ਲੋਕ ਨੇ, ਮੈਂ ਸਿਰਫ ਇੱਕੋ ਹੀ ਫੈਕਟਰ ਦੀ ਗੱਲ ਕਰਨੀ ਆ। ਉੱਨੀ ਸੌ ਪੰਜਾਹ ਦੇ ਵਿੱਚ ਇਹ ਸ਼ਹਿਰ ਲਗਭਗ ਇਹਦੀ ਆਬਾਦੀ ਬਵੰਜਾ ਹਜ਼ਾਰ ਦੀ ਸੀ ਉੱਨੀ ਸੌ ਇਕਵੰਜਾ ਦੇ ਡਾਟੇ ਦੇ ਮੁਤਾਬਕ, ਅਤੇ ਉੱਨੀ ਸੌ ਪੰਜਾਹ ਤੋਂ ਲੈ ਕੇ ਉੱਨੀ ਸੌ ਸਤਾਹਠ ਤੱਕ ਇੱਥੇ ਦੋ ਕਿਸਮ ਦੇ ਸਕੂਲ ਹੁੰਦੇ ਸੀ। ਇੱਕ ਗ੍ਰਾਂਟ ਇਨ ਏਡ ਸੀਗੇ, ਤੇਰਾਂ ਕੁ ਸਕੂਲ, ਬਾਰਾਂ ਚੌਦਾਂ ਗੌਰਮੈਂਟ ਸਕੂਲ ਹੁੰਦੇ ਸੀ, ਸਾਰੇ ਬੱਚੇ ਉਹਨਾਂ 'ਚ ਪੜ੍ਹਦੇ ਸੀ। ਅਤੇ ਉਹ ਤੋਂ ਬਾਅਦ 'ਚ ਆ ਕੇ ਸਤਾਹਠ ਤੋਂ ਬਾਅਦ ਕੋਈ ਵੀ ਇੱਥੇ ਗ੍ਰਾਂਟ ਇਨ ਏਡ ਸਰਕਾਰ ਨੇ ਸਕੂਲ ਨਹੀਂ ਖੜ੍ਹਾ ਕੀਤਾ ਇਸ ਸ਼ਹਿਰ 'ਚ। ਉਹ ਤੋਂ ਬਾਅਦ 'ਚ ਗੌਰਮੈਂਟ ਸਕੂਲ ਬਾਰਾਂ ਦੀ ਥਾਂ 'ਤੇ ਜਿਹੜੇ ਪਿੰਡ ਆਉਂਦੇ ਰਹੇ, ਉਹਦੇ ਥੋੜ੍ਹੇ ਬਹੁਤੇ ਆਉਂਦੇ ਰਹੇ। ਇਹ ਸ਼ਹਿਰ 'ਚ ਨੌ ਸੌ ਤੋਂ ਵੱਧ ਸਕੂਲ ਨੇ, ਬਾਕੀ ਸਾਰੇ ਪ੍ਰਾਈਵੇਟ, ਕੋਈ ਦੁਕਾਨਾਂ ਦੇ ਤੌਰ 'ਤੇ, ਕੋਈ ਸੀ ਬੀ ਐਸ ਈ ਦੇ। ਲੁਧਿਆਣੇ ਦਾ ਪੈਟਰਨ ਪੂਰਾ ਤਬਦੀਲ ਹੋ ਚੁੱਕਾ। ਰਹਿੰਦੇ ਅਸੀਂ ਜ਼ਰੂਰ ਹੈ ਪੰਜਾਬ ਦਾ ਪਿੰਡ ਆ। ਇਹਦੀ ਐਜੂਕੇਸ਼ਨ ਸੀ ਬੀ ਐਸ ਈ ਦੇ ਸਕੂਲਾਂ ਤੋਂ ਰੋਕ ਕੇ ਅੰਗਰੇਜ਼ੀ ਮਾਧਿਅਮ ਦੇ ਤੌਰ 'ਤੇ ਚਲੀ ਗਈ। ਟੋਟਲ ਪੰਜਾਬ 'ਚ ਸਤਾਈ ਹਜ਼ਾਰ ਸਕੂਲ ਆ, ਜਿਹ 'ਚ ਲਗਭਗ ਤੇਰਾਂ ਹਜ਼ਾਰ ਸਕੂਲ ਪ੍ਰਾਈਵੇਟ ਐਜੂਕੇਸ਼ਨ ਦੇ ਤੌਰ 'ਤੇ ਆ। ਇਹ ਸਤਾਹਠਵਿਆਂ ਤੋਂ ਬਾਅਦ ਸਿਲਸਿਲਾ ਨੱਬੇਵਿਆਂ ਤੋਂ ਬਹੁਤ ਤੇਜ਼ੀ ਨਾਲ ਵਧਿਆ। ਪੰਜਾਬ ਦੀ ਭਾਸ਼ਾ, ਬੋਲੀ, ਸੱਭਿਆਚਾਰ ਬੁਰੀ ਤਰ੍ਹਾਂ ਤਬਦੀਲ ਹੋ ਰਹੀ ਹੈ। ਇਹ ਇੱਕ ਸੰਕਟ ਆ ਬਹੁਤ ਵੱਡਾ, ਕਿਉਂਕਿ ਇਹਦੇ 'ਚ ਦੋ ਬੋਰਡ ਇਸ ਵੇਲੇ ਇਕੱਲੇ ਲੁਧਿਆਣੇ ਜ਼ਿਲ੍ਹੇ 'ਚ ਤਰਵੰਜਾ ਪਰਸੈਂਟ ਬੱਚੇ ਜਿਹੜੇ ਨੇ ਉਹ ਅੰਗਰੇਜ਼ੀ ਮਾਧਿਅਮ 'ਚ ਚਲੇ ਗਏ ਨੇ, ਕੋਈ ਸੀ ਬੀ ਐਸ ਚਲੇ ਗਿਆ ਜਿਹਦਾ ਪੰਜਾਬੀ ਜ਼ੁਬਾਨ ਨਾਲ ਕੋਈ ਰਿਲੇਸ਼ਨਸ਼ਿਪ ਨਹੀਂ। ਦੋ ਬੋਰਡ ਬਣਨ ਨਾਲ ਉਹਨੇ ਭੱਠਾ ਬਿਠਾਤਾ। ਤਾਮਿਲਨਾਡੂ ਆ ਜਿਨ੍ਹਾਂ ਦਾ ਆਪਣਾ ਬੋਰਡ ਬਹੁਤ ਸਟਰੋਂਗ ਆ, ਤੇ ਉਹਨਾਂ ਨੇ ਆਪਣੇ ਜਿਹੜੇ ਸੀ ਬੀ ਐਸ ਈ ਦੇ ਬੋਰਡ ਆ, ਠੀਕ ਆ, ਉਹਨਾਂ ਦੀ ਅੰਗਰੇਜ਼ੀ ਹੋਰ ਲੈਂਗੁਏਜ ਵੀ ਸੀਗੀ। ਸਾਡੇ ਸੀ ਬੀ ਐਸ ਈ ਇੰਨਾ ਜ਼ਿਆਦਾ ਕੰਟਰੋਲ ਕਰਦਾ ਜਾ ਰਿਹਾ ਕਿ ਹੌਲੀ ਹੌਲੀ ਪੰਜਾਬ ਦਾ ਕਲਚਰ, ਪੰਜਾਬ ਦਾ ਸੱਭਿਆਚਾਰ, ਪੰਜਾਬ ਦਾ ਵਿਰਸਾ ਉਹ ਆਪਣੀ ਗ੍ਰਿਫਤ ਨੂੰ ਮਿਡਲ ਕਲਾਸ ਤੋਂ ਲੈ ਕੇ ਉੱਪਰਲੀ ਕਲਾਸ ਤੱਕ ਲੈ ਚੁੱਕਿਆ। ਅਸੀਂ ਬੱਚੇ ਊਈਂ ਨਹੀਂ ਭਜਾਏ ਇੱਥੋਂ, ਪੰਜਾਬ ਚੋਂ ਭੱਜੇ ਨੇ। ਉਹ ਸਾਡੇ ਬੱਚੇ ਪੈਦਾ ਹੀ ਨਹੀਂ ਸੀ ਕੀਤੇ ਐਜੂਕੇਸ਼ਨ ਸਿਸਟਮ ਨੇ। ਉਹਨਾਂ ਨੇ ਕੈਨੇਡਾ ਦੀਆਂ ਦੁਕਾਨਾਂ 'ਤੇ ਕੰਮ ਕਰਨਾ ਸੀ, ਅਮਰੀਕਾ ਦੇ, ਜਾਂ ਉਹਨਾਂ ਨੇ ਵੱਖ-ਵੱਖ ਖੇਤਰਾਂ 'ਚ ਕੰਮ ਕਰਨਾ ਸੀ। ਲਗਭਗ ਲੱਖਾਂ ਬੱਚਾ ਇਸ ਧਰਤੀ ਤੋਂ ਕਿਉਂ ਦੌੜ ਗਿਆ, ਇਹ ਇੱਕ ਸਵਾਲ ਆ। ਇਹਦੀ ਮੈਂ ਲੰਬੀ ਕਹਾਣੀ ਨਹੀਂ ਦੱਸਦਾ, ਮੈਂ ਤੇ ਬਹੁਤ ਲੰਬਾ ਚੌੜਾ ਕੰਮ ਕਰਦਾ। ਮਾਈਗ੍ਰੇਸ਼ਨ ਦੀ ਟ੍ਰੈਜਡੀ ਪੰਜਾਬ ਦੀ ਸੀਰੀਅਸ ਟ੍ਰੈਜਡੀ ਆ, ਇਹ ਯੂਥ ਦੀ ਟ੍ਰੈਜਡੀ ਆ। ਦੂਸਰਾ ਯੂਥ ਉੱਨੀ ਤੋਂ ਪੱਚੀ ਸਾਲ, ਮੇਰਾ ਦੋਸਤ ਹੈ ਇੱਕ, ਇਸ ਵੇਲੇ ਸੰਗਰੂਰ 'ਚ ਅਸੀਂ ਇੱਕ ਰਿਸਰਚ ਕਰ ਰਹੇ ਹਾਂ, ਉੱਨੀ ਤੋਂ ਉਨੱਤੀ ਸਾਲ ਦੇ ਬੱਚੇ ਨੇ ਜਿਹੜੇ ਬੇਰੁਜ਼ਗਾਰ, ਉਹਨਾਂ ਨੂੰ ਚਾਹੇ ਯੂਨੀਵਰਸਿਟੀਆਂ 'ਚ, ਕਾਲਜਾਂ 'ਚ ਪੜ੍ਹੇ ਆ, ਮਾਂ-ਬਾਪ ਕਹਿੰਦੇ ਤੁਹਾਡੇ ਤੇ ਪੈਸਾ ਖਰਚਿਆ, ਉਹ ਜਾਂ ਡੰਕੀ ਰੂਟ ਤੇ ਭੇਜ ਦਿੰਦੇ ਨੇ ਜ਼ਮੀਨ ਵੇਚ ਕੇ, ਜਾਂ ਕਿਸੇ ਹੋਰ ਰੂਟ ਤੇ ਭੇਜ ਦਿੰਦੇ ਨੇ, ਜਾਂ ਪਿੰਡਾਂ 'ਚ ਨਸ਼ੇ ਤੇ ਡਰੱਗਸ ਲੱਗਦੇ ਨੇ। ਇਦੋਂ ਵੀ ਤਰਾਸਦਿਕ ਸਥਿਤੀ ਆ। ਸੰਗਰੂਰ ਦੇ ਜ਼ਿਲ੍ਹੇ 'ਚ ਗੱਲ ਕਰਦੇ ਇੱਕ ਦਿਨ ਬਾਈ ਨੌਜਵਾਨਾਂ ਕੋਲੇ ਬੈਠੇ ਸੀ, ਕਿਸੇ ਕੋਲੇ ਦਸ ਕਿੱਲੇ ਆ, ਕਿਸੇ ਕੋਲੇ ਪੰਜ ਆ, ਕਿਸੇ ਕੋਲੇ ਦੋ। ਉਹ ਕਹਿੰਦੇ ਸਾਨੂੰ ਅੱਜ ਤੱਕ ਵੀ ਕੋਈ ਦੇਖਣ ਵਾਲਾ ਨਹੀਂ ਆਇਆ, ਆਪਦੀ ਬੇਟੀ ਨਹੀਂ ਦੇਣ ਆਇਆ ਸੀ, ਭੁੱਖੇ ਨਹੀਂ ਸੀ ਮਰ ਰਹੇ, ਪਰ ਕੁੜੀਆਂ ਸਾਡੇ ਕਹਿੰਦਾ ਪੰਜਾਬ ਤੋਂ ਸ਼ਾਇਦ ਸ਼ਹਿਰਾਂ 'ਚ ਜਾਂ ਅਰਬਨ ਸਿਟੀ ਜਾਂ ਕਿੱਧਰ ਚਲੇ ਗਈਆਂ, ਕਿ ਸਾਡੀ ਤਰਾਸਦੀ ਇੱਕ ਵੱਖਰੇ ਕਿਸਮ ਦੀ ਆ। ਪਿੰਡ ਦੇ ਵਿੱਚ ਬੈਠਾ ਯੂਥ ਆ ਜਿਹੜਾ, ਇਹ ਅੰਡਰ ਕਰੰਟਸ ਨੇ ਪੰਜਾਬ ਦੇ ਕਿ ਕਿਸ ਲੈਵਲ ਦੇ ਪੰਜਾਬ ਦੀ ਬੇਰੁਜ਼ਗਾਰੀ, ਕਿਸ ਲੈਵਲ ਤੇ ਪੰਜਾਬ ਦਾ ਇਸ ਕਿਸਮ ਦਾ ਸਿਸਟਮ ਬਣਿਆ। ਰੋਡਵੇਜ ਦਾ ਛੱਡੋ, ਕਿੰਨਾ ਪ੍ਰਾਈਵੇਟ ਹੋ ਗਿਆ। ਐਗਰੀਕਲਚਰ ਦੀ ਤੇਰਾਂ ਕੁ ਹਜ਼ਾਰ ਦਾ ਬਜਟ ਹੁੰਦਾ, ਤੇਰਾਂ ਹਜ਼ਾਰ ਕਰੋੜ ਦਾ। ਦੁਨੀਆ ਦੀ ਕੋਈ ਵੀ ਐਗਰੀਕਲਚਰ ਸਟੇਟ ਦੀ ਸਪੋਰਟ ਤੋਂ ਬਿਨਾਂ ਖੜ੍ਹ ਹੀ ਨਹੀਂ ਸਕਦੀ। ਇਹ ਪਾਲਿਸੀ ਠੀਕ ਆ ਇਹਨਾਂ ਨੇ ਬਣਾਈ, ਮੈਂ ਇਹਦੇ ਨਾਲ ਕਈ ਚੀਜ਼ਾਂ ਨਾਲ ਸਹਿਮਤ ਹਾਂ। ਜਿਹੜੀ ਬਜਟਿੰਗ ਆ, ਮਾਰਕੀਟ ਪ੍ਰੋਫਿਟ ਓਰੀਐਂਟਡ, ਕਿੱਥੋਂ ਕੱਢਾਂਗੇ, ਕਿਹੜਾ ਦੋ ਕਿੱਲੇ ਵਾਲਾ ਕੱਢੂ, ਤਿੰਨ ਵਾਲਾ ਕੱਢੂ, ਡੇਢ ਵਾਲਾ ਕੱਢੂ। ਉਹ ਤਾਂ ਟੋਟਲ ਪੰਜਾਬ ਦੀ ਲੈਂਡ ਕਰਜ਼ੇ ਤੇ ਲੈਂਡ ਆ। ਪੰਜ ਏਕੜ ਤੋਂ ਇਹਨਾਂ ਨੇ ਸਟੱਡੀ ਕੀਤੀ ਹੋਣੀ ਆ ਵੀ ਕਿੰਨੀ ਲੈਂਡ ਕਰਜ਼ੇ ਤੋਂ। Until cooperatively collective state support ਨਹੀਂ ਕਰਦੀ, ਕੱਖ ਨਹੀਂ ਹੋ ਸਕਦਾ ਪੰਜਾਬ ਦਾ ਜਿੰਨੀ ਮਰਜ਼ੀ। ਅਸੀਂ ਐਜੂਕੇਸ਼ਨ ਪਾਲਿਸੀ ਮੈਂ ਤੇ ਟੀ ਆਰ ਸ਼ਰਮਾ ਨੇ ਬਣਾਈ, ਬਾਦਲ ਸਾਹਿਬ ਨੇ ਇੱਕੋ ਚੰਗਾ ਕੰਮ ਕੀਤਾ ਸੀ। ਅਗਲੇ ਦਿਨ ਇਲੈਕਸ਼ਨਾਂ ਹੋਣੀਆਂ ਸੀ, ਰਾਤ ਨੂੰ ਬੁਲਾਏ ਐਕਸ ਉਦੋਂ ਹੁੰਦਾ ਸੀ ਇੱਕ ਡੀ ਪੀ ਆਈ ਕਿ ਸਾਰੇ ਹਲਕੇ ਚੋਂ, ਕਿਉਂਕਿ ਮਾਸ ਪਿੰਡਾਂ ਨੇ ਵੋਟਾਂ ਪਾਉਣੀਆਂ, ਇੱਕ ਹਲਕੇ ਦੇ ਵਿੱਚ ਇੱਕ ਐਮ ਐਲ ਏ ਨੂੰ ਕਹਿਤਾ ਬਾਰਾਂ ਸਕੂਲ ਅਪਗ੍ਰੇਡ ਕਰਤੇ, ਪੰਜਵੀਂ ਤੋਂ ਅੱਠਵੀਂ ਦੇ ਚਾਰ, ਅੱਠਵੀਂ ਤੋਂ ਦਸਵੀਂ ਦੇ ਚਾਰ, ਦਸਵੀਂ ਤੋਂ ਬਾਰ੍ਹਵੀਂ ਦੇ। ਇਹ ਨਹੀਂ ਪੁੱਛਿਆ ਕਿਤੇ ਮਾਸਟਰ ਆ ਕਿਤੇ ਸਕੂਲ ਆ। ਇੱਕ ਹਜ਼ਾਰ ਪੈਂਹਠ ਸਕੂਲ ਇੱਕੋ ਰਾਤ ਨੂੰ ਪੰਜਾਬ ਦੇ ਅਪਗ੍ਰੇਡ ਕੀਤੇ ਗਏ। ਇਸ ਵੇਲੇ ਪੰਜਾਬ ਫੁੱਲੀ ਕਲਾਸ ਡਿਵਾਈਡਡ ਪੰਜਾਬ ਆ।
ਪਚਾਨਵੇਂ ਪਰਸੈਂਟ ਦਲਿਤ ਦੇ ਬੱਚੇ ਪੜ੍ਹਦੇ ਨੇ ਪ੍ਰਾਇਮਰੀ, ਪਚਾਨਵੇਂ ਪਰਸੈਂਟ ਮਿਡਲ ਉਹ ਪੜ੍ਹਦਾ ਪੰਜਾਬੀ। ਮੇਰਾ ਪਿੰਡ ਸੋਹੀਆਂ, ਮੈਂ ਤੀਹ ਸਾਲ ਤੋਂ ਪਿੰਡ ਦੇ ਸਕੂਲ ਨਾਲ ਬਾਬਾ ਸਿਉਣਾ ਨਾਲ ਜੁੜਿਆ ਹੈ। ਅਸੀਂ ਪ੍ਰਾਇਮਰੀ ਸਕੂਲ ਨੂੰ ਪੂਰਾ ਚਲਾਉਣ ਵਾਸਤੇ ਸ਼ਹਿਰ ਚੋਂ ਬੱਚੇ ਲਿਆ ਰਹੇ ਹਾਂ, ਕਿਉਂਕਿ ਦੂਜੇ ਅੰਗਰੇਜ਼ੀ ਮਾਧਿਅਮ ਚਲੇ ਗਏ। ਇਹਦੀਆਂ ਤਰਾਸਦੀਆਂ ਬੜੀਆਂ ਨੇ। ਯੂਨੀਵਰਸਿਟੀਆਂ ਹੌਲੀ ਹੌਲੀ ਪ੍ਰਾਈਵੇਟ, ਜਿੰਨੀ ਸਭ ਤੋਂ ਮਹਿੰਗੀ ਪ੍ਰਾਈਵੇਟਾਈਜੇਸ਼ਨ ਐਜੂਕੇਸ਼ਨ ਦਾ ਸੈਕਟਰ ਦੇ ਤੌਰ ਤੇ ਬਿਲਡ ਕਰ ਚੁੱਕੀ ਹੈ। ਇਹ ਤਾਂ ਹੈਗੀ ਐਜੂਕੇਸ਼ਨ ਦਾ ਮਸਲਾ। ਦੂਜਾ ਹੈਗਾ ਪੰਜਾਬ ਪਿਓਰਲੀ ਡੈਮੋਕ੍ਰੇਸੀ ਕੀ ਆ। ਇਹ ਬਹੁਤ ਵੱਡੇ ਫਿਲਾਸਫਰ ਨੇ ਲਿਖਿਆ, ਕਹਿੰਦਾ ਕੈਪੀਟਲਿਜ਼ਮ ਤੇ ਡੈਮੋਕ੍ਰੇਸੀ ਦਾ ਰਿਲੇਸ਼ਨਸ਼ਿਪ ਕੀ ਹੁੰਦਾ? ਕਹਿੰਦਾ ਇਹ ਉਹ ਵਿਆਹ ਵਾ, ਜਦੋਂ ਪੂੰਜੀਪਤੀ ਨੂੰ ਪਤਾ ਲੱਗੇ ਮੈਂ ਸੰਕਟ ਚ, ਉਹ ਡੈਮੋਕ੍ਰੇਸੀ ਨੂੰ ਲਿਫਾਫੇ 'ਚ ਬੰਦ ਕਰ ਦਿੰਦਾ। ਉਹ ਤਿੰਨ ਮਹੀਨੇ ਲਈ ਕੱਢਦਾ, ਉਹ ਵੋਟਾਂ ਵਾਸਤੇ ਤਿੰਨ ਮਹੀਨੇ ਵਾਸਤੇ ਕੱਢਦਾ, ਮੁੜ ਕੇ ਚਾਰ ਮਹੀਨੇ, ਚਾਰ ਸਾਲ ਨੌਂ ਮਹੀਨੇ ਉਹਨੇ ਲੁੱਟ ਕਰਨੀ ਹੁੰਦੀ ਹੈ। ਇਹ ਪੰਜਾਬ ਬਣ ਗਿਆ ਸੱਤਰਵਿਆਂ, ਪਝੱਤਰਵਿਆਂ, ਅੱਸੀਵਿਆਂ ਤੋਂ ਬਾਅਦ। ਪਹਿਲਾਂ ਠੀਕ ਆ, ਪਹਿਲਾਂ ਬਹੁਤ ਪਬਲਿਕ ਸੈਕਟਰ ਸੀ, ਉਹਦਾ ਕਰਪਸ਼ਨ ਦੀ। ਇੱਕ ਮੈਂ ਲਾਸਟਲੀ ਗੱਲ, ਬਹੁਤ ਵੱਡੇ ਵਿਦਵਾਨ ਨੇ ਜਿਨ੍ਹਾਂ ਬਲੈਕ ਮਨੀ ਤੇ ਕੰਮ ਕਰਦੇ ਨੇ। ਇੰਡੀਆ ਠੀਕ ਆ, ਚੋਰ ਫੜ ਲਿਆ, ਇੱਕ ਭੁੱਲਰ ਫੜ ਲਿਆ, ਪਤਾ ਨਹੀਂ ਕਿੰਨੇ ਕਿਹਨੂੰ ਫੜੇ ਫੁੜੇ ਜਾਣਗੇ, ਵੱਖਰੀ ਕਹਾਣੀ ਆ। ਇੰਡੀਆ ਦੇ ਵਿੱਚ ਬਲੈਕ ਮਨੀ ਆ ਜਿਹੜੀ, ਉਹ ਕਿਹੜੇ ਕਿਹੜੇ ਰੂਪਾਂ 'ਚ ਆ? ਪੰਜਾਬ 'ਚ ਬਹੱਤਰ ਪਰਸੈਂਟ ਆ ਜਿਹੜੀ, ਉਹ ਬਲੈਕ ਮਨੀ ਦੇ ਰੂਪ 'ਚ ਓਨਲੀ ਅਠਾਈ ਪਰਸੈਂਟ ਆ ਜਿਹੜੀ ਟੈਕਸ ਭਰਦੀ ਆ, ਕੋਈ ਮੁਲਾਜ਼ਮ ਆ, ਕੋਈ ਹੋਰ ਆ। ਬਹੱਤਰ ਪਰਸੈਂਟ ਕਿਸੇ ਡਾਕਟਰ ਕੋਲੇ ਜਾਓ, ਪੰਜਾਹ ਟੈਸਟ ਲਿਖ ਦਿੰਦਾ, ਉਹ ਕਿਸੇ ਰਿਕਾਰਡ 'ਚ ਨਹੀਂ ਗੇ। ਇੱਕ ਡਾਕਟਰ ਦਾ ਦਿਨਾਂ 'ਚ ਹੀ ਐਡਾ ਵੱਡਾ ਅੰਪਾਇਰ ਖੜਾ ਹੋ ਜਾਂਦਾ। ਉਹ ਕਿੱਥੋਂ ਖੜਾ ਹੋ ਜਾਂਦਾ? ਕੋਈ ਟੈਕਸੇਬਲ ਚੀਜ਼ ਨਹੀਂ। ਉਹਨੇ ਕੈਲਕੂਲੇਟ ਕੀਤਾ, ਉੱਨੀ ਸੌ ਸੱਤਰ ਦੇ ਵਿੱਚ ਪੰਜ ਪਰਸੈਂਟ ਤੋਂ ਲੈ ਕੇ ਸੱਤ ਪਰਸੈਂਟ ਜੀਡੀਪੀ ਸੀ, ਜਿਹੜੀ ਸਤਾਰਾਂ ਹੋ ਸਕਦੀ ਸੀ। ਉਦੋਂ ਦਸ ਪਰਸੈਂਟ ਆ ਜਿਹੜਾ ਬਲੈਕ ਮਨੀ ਕਨਵਰਟ ਹੁੰਦਾ ਰਿਹਾ। ਉਹਨਾਂ ਵੀਹ ਸੌ ਪੱਚੀ ਤੱਕ ਦੀ ਕੈਲਕੂਲੇਸ਼ਨ, ਸਾਡੀ ਇਕਨੋਮੀ ਜੇ ਬਲੈਕ ਇਕਨੋਮੀ ਨਾ ਹੁੰਦੀ ਜਾਂ ਬਲੈਕ ਮਨੀ ਨਹੀਂ ਹੁੰਦੀ, ਅਮਰੀਕਾ ਦੀ ਇਕਨੋਮੀ ਦੇ ਪੈਰਲਲ ਇਕਨੋਮੀ ਉਹਨਾਂ ਨੇ ਕਿਹਾ ਉਨੱਤੀ ਟ੍ਰਿਲੀਅਨ ਡਾਲਰ ਦੀ ਬਣਦੀ ਹੈ, ਜੇ ਉਹਨਾਂ ਨੇ ਕੈਲਕੂਲੇਟ ਕੀਤਾ ਵਿਦ ਡਾਟਾ ਦੇ ਸਮੇਤ। ਤੇ ਹਰ ਸਾਲ ਦਸ ਪਰਸੈਂਟ ਜੀਡੀਪੀ ਹੈ, ਦਸ ਪਰਸੈਂਟ, ਪੰਜ ਪਰਸੈਂਟ ਦਿਖਾਉਂਦੇ ਕਦੇ ਤਿੰਨ ਪਰਸੈਂਟ, ਉਹ ਜੀਡੀਪੀ ਜਿਹੜੀ ਨਾਲ ਪੈਰਲਲ ਬਲੈਕ ਮਨੀ ਚੱਲਦੀ ਆ, ਉਹ ਬਲੈਕ ਮਨੀ ਨੇ ਕੰਟਰੋਲ ਕਰ ਲਿਆ। ਹੌਲੀ ਹੌਲੀ ਸਾਡੇ ਇੰਸਟੀਟਿਊਸ਼ਨ, ਸਟੇਟ ਸੈਕਟਰ ਦੱਸੋ ਕਿਹੜਾ ਵੇਚਣਾ? ਸਵੇਰੇ ਬੈਠਾ ਰਿਲਾਇੰਸ ਵਾਲਾ ਖਰੀਦਣ ਵਾਸਤੇ, ਟਾਟਾ ਸੀ, ਅੰਬਾਨੀ ਸੀ, ਲੋਕਲ। ਕਿਹੜਾ ਸਕੂਲ ਵੇਚਣਾ ਉਹ ਦੱਸੋ, ਕਿਹੜਾ ਹਸਪਤਾਲ ਵੇਚਣਾ ਉਹ ਦੱਸੋ, ਕਿਹੜੀ ਆ ਸਟੇਟ ਖਰੀਦਣੀ, ਕਿੱਡੀ ਕੁ ਚੀਜ਼ ਆ। ਇਹ ਹੈਗੀ ਆ ਟੋਟਲ ਹਕੀਕਤ। ਇਕੋਲੋਜੀਕਲ ਕ੍ਰਾਈਸਿਸ, ਉਹਦੀ ਲੰਬੀ ਕਹਾਣੀ ਆ। ਖੇਤੀ ਦਾ ਕ੍ਰਾਈਸਿਸ, ਮੈਂ ਤੇ ਕਿਉਂਕਿ ਪੀ ਸਾਈਨ ਆ ਥੋਣੀ ਕਿਸਾਨ ਮਜ਼ਦੂਰ ਇੰਡੀਆ ਲੈਵਲ ਤੇ ਕਮਿਸ਼ਨ ਬਣਿਆ, ਉਹਦਾ ਮੈਂ ਮੈਂਬਰ ਆ, ਮੈਨੂੰ ਪਤਾ ਵੀ ਐਗਰੀਕਲਚਰ ਦਾ, ਪੰਜਾਬ ਦਾ ਅਗਰੇਰੀਅਨ ਸੁਸਾਇਟੀ ਦਾ ਕ੍ਰਾਈਸਿਸ ਕੀ ਆ। ਉਹ ਜਿਹੜਾ ਖੇਤੀਬਾੜੀ ਦਾ ਪਿੰਡ ਦਾ ਕਲੈਕਟਿਵ ਕੋਆਪਰੇਟ ਕਿਸ ਰੂਪ ਦਾ ਕ੍ਰਾਈਸਿਸ ਆ, ਉਹਦੀ ਲੰਮੀ ਕਹਾਣੀ ਆ। ਮੈਂ ਇਹਨਾਂ ਵਾਂਗ ਕਹਾਣੀ ਨਹੀਂ ਦੱਸਣੀ। ਡਾਕਟਰ ਹਰਕਮ ਨੋ ਡਾਊਟ ਉਹਨਾਂ ਨੇ ਬੜੀਆਂ ਡਿਟੇਲਸ ਦੱਸੀਆਂ।
ਸੋ ਇਸ ਸਿਚੁਏਸ਼ਨ 'ਚ ਖੜੇ ਆ ਅਸੀਂ। ਜਦੋਂ ਪੋਲਿਟਿਕਸ ਨੂੰ ਟਰਨ ਕਰਨਾ, ਪਹਿਲਾਂ ਸਾਨੂੰ ਇਹਦੇ ਸਿਸਟਮ ਦਾ ਪਤਾ ਹੋਣਾ ਚਾਹੀਦਾ। ਇੰਜਣ ਖਰਾਬ ਆ ਸਾਡਾ, ਉਹਦੀਆਂ ਪਰਤੀਆਂ ਠੀਕ ਆ। ਟ੍ਰੈਜਡੀ ਵਾਪਰੀ ਉੱਨੀ ਸੌ ਅੱਸੀ ਤੋਂ ਬਾਨਵੇਂ ਤੱਕ, ਅੱਜ ਤੱਕ ਅਸੀਂ ਟ੍ਰੈਜਡੀ ਦੀਆਂ ਕਹਾਣੀਆਂ ਸੁਣਾ ਰਹੇ ਹਾਂ ਇੱਕ ਦੂਜੇ ਨੂੰ। ਉਹ ਇੱਕ ਨਵੀਂ ਟ੍ਰੈਜਡੀ ਨੂੰ, ਕ੍ਰੀਏਸ਼ਨ ਨੂੰ ਜਨਮ ਦੇ ਰਹੇ ਹਾਂ। No doubt it was big tragedy, ਉਹ ਮਤਲਬ ਸਾਰੀ ਦੁਨੀਆ ਜਾਣਦੀ ਆ। ਹੁਣ ਦੀ ਜਿਹੜੀ ਇਕਨੋਮਿਕਸ ਆ, ਲਾਈਫ ਆ, ਇਹ ਨਵੇਂ ਬੱਚੇ ਨਾਲ ਕਦੇ ਕਨੈਕਟ ਕਰਕੇ ਦੇਖੋ ਪਿੰਡ 'ਚ ਬੈਠੇ ਨੂੰ। ਉਹ ਕਹਿੰਦਾ, ਮੈਨੂੰ ਦੱਸੋ ਮੈਂ ਕਿੱਥੇ ਰੁਜ਼ਗਾਰ ਆ, ਮੇਰਾ ਵਿਆਹ ਕਦੋਂ ਹੋਊਗਾ, ਮੇਰੀ ਨੌਕਰੀ ਕਿੱਥੋਂ ਮਿਲੂ, ਮੈਂ ਕਿੱਧਰ ਨੂੰ ਜਾਊਂਗਾ? ਉਸ ਤੇ ਫੋਕਸ ਕਰਨ ਦੀ ਲੋੜ ਆ ਵੀ ਉਹਦੇ ਲਈ ਸਾਡੇ ਇਹ ਪੋਲੀਟੀਕਲ ਇਕਨੋਮੀ ਪੰਜਾਬ ਦੀ ਕਿਵੇਂ ਬਦਲਦੀ ਆ। ਨਹੀਂ ਤਾਂ ਕਿਸਾਨ ਦਰਵਾਜ਼ੇ ਤੇ ਬੈਠਾ, ਮੇਰੀ ਜ਼ਮੀਨ ਖਰੀਦ ਲਓ, ਮੈਂ ਅੱਜ ਵੇਚ ਕੇ ਕਰਜ਼ਾ ਤਾਂ ਲਾਵਾਂ, ਘੱਟੋ ਘੱਟ ਕਿਸੇ ਬੇਟੀ ਦਾ ਵਿਆਹ ਤਾਂ ਕਰਾਂ। ਇਸ ਕਿਸਮ ਦੀ ਹੈ। Without state support agriculture not sustainable, ਖੜ ਹੀ ਨਹੀਂ ਸਕਦੀ। ਵਿਦਆਊਟ ਸਟੇਟ ਸਪੋਰਟ ਐਜੂਕੇਸ਼ਨ ਖੜ ਹੀ ਨਹੀਂ ਸਕਦੀ। ਵਿਦਆਊਟ ਸਟੇਟ ਸਪੋਰਟ ਹੈਲਥ ਖੜ ਹੀ ਨਹੀਂ ਸਕਦੀ। ਇਹ ਜਿਹੜੇ ਤਿੰਨ ਜਾਂ ਚਾਰ ਨੇ, ਇਹਦੇ ਚ ਯੂਥ, ਇਸ ਚੀਜ਼ ਨੂੰ ਅਸੀਂ ਜੇ ਪੋਲੀਟੀਕਲ ਟਰਨ ਨਹੀਂ ਦਿੰਦੇ, ਵੱਡੇ ਗਰੁੱਪਾਂ ਦੀ ਲੋੜ ਆ। ਬਲਵਿੰਦਰ ਹੋਣਾ ਦੀ ਲਹਿਰ ਇੱਕ ਛੋਟਾ ਲਹਿਰ ਇੱਕ ਵੱਡੀ ਨਾਰਾ ਲਾ ਰਹੀ ਆ। ਕੱਲ ਨੂੰ ਇਸ ਨੂੰ ਕਿਸ ਲੈਵਲ ਤੇ ਆਉਣਾ, ਪੰਜਾਬ ਦੀਆਂ ਇਕਨੋਮੀ ਦੀਆਂ ਕਿਹੜੀਆਂ ਕਿਹੜੀਆਂ ਚੀਜ਼ਾਂ ਨੇ ਜਿਹਦੇ ਤੋਂ ਸਾਡੇ ਕੋਲੇ ਸਾਰੇ ਦਾ ਸਾਰਾ ਚੀਜ਼ ਇਕੱਠੀ ਹੋ ਸਕਦੀ। ਲੋਕ ਚਾਹੁੰਦੇ ਨੇ ਧਰਤੀ ਤੇ, ਐਵੇਂ ਨਹੀਂ ਸੀ ਬਦਲਾਅ ਲਿਆਉਂਦਾ। ਲੋਕ ਉਹਨਾਂ ਨੂੰ ਗਲੋਂ ਲਾਹੁਣਾ ਚਾਹੁੰਦੇ ਸੀਗੇ, ਲਾਹ ਤੇ ਸੀ ਲੋਕ। ਲੋਕਾਂ ਨੂੰ ਕੀ ਪਤਾ ਸੀਗਾ ਵੀ ਇਹ ਹਵਾ 'ਚ ਸਲੋਗਨ ਨੇ, ਇਹ ਨਾ ਇਹਨਾਂ ਨੇ ਇਕਨੋਮੀ ਚੇਂਜ ਕਰਨੀ ਆ, ਨਾ ਇਹਨਾਂ ਨੇ ਐਜੂਕੇਸ਼ਨ ਚੇਂਜ ਕਰਨੀ ਆ, ਇਹ ਵੀ ਜਾਣਗੇ। ਇਸ ਕਰਕੇ ਪੰਜਾਬ ਦੇ ਸਾਹਮਣੇ ਇੱਕ ਸਵਾਲੀਆ ਚਿੰਨ੍ਹ ਲੱਗਾ। ਜੇ ਅਸੀਂ ਆਪਾਂ ਇਸ ਇੰਨੇ ਘੰਟੇ ਬਹਿ ਕੇ ਸਿਰ ਜੋੜ ਕੇ ਗੱਲ ਕਰ ਰਹੇ ਹਾਂ, ਇਹ ਸਿਰ ਜੋੜ ਕੇ ਕੀਤਿਆਂ ਨਾਲ ਹੀ ਸਾਡਾ ਜਿਹੜੀ ਇੱਕ ਬਹੁਤ ਵੱਡੀ ਇੱਕੋ ਹੀ ਪੋਜ਼ਿਟਿਵ ਆ, ਜਿਹੜੀ ਪ੍ਰੋਫੈਸਰ ਕੁਲਦੀਪ ਸਿੰਘ ਉਹਨਾਂ ਨੇ ਕਿਹਾ, ਇਹਦੀ ਸਿੱਖ ਹਿਸਟਰੀ ਦੀ ਟ੍ਰੈਡੀਸ਼ਨ ਬਹੁਤ ਪਾਵਰਫੁੱਲ ਆ, ਹਲੇ ਵੀ ਕਲੈਕਟਿਵ ਆ, ਕੋਆਪਰੇਟਿਵ, ਹੜ੍ਹਾਂ 'ਚ ਵੀ ਖੜੀ ਹੋ ਸਕਦੀ ਹੈ, ਇਹ ਕਿਸਾਨ ਅੰਦੋਲਨ 'ਚ ਵੀ ਖੜੀ ਹੋ ਸਕਦੀ ਹੈ। ਇਹ ਕੱਲ੍ਹ ਨੂੰ ਇਹਨੂੰ ਬਹੁਤ ਤਰ੍ਹਾਂ ਨਾਲ ਪਾੜਨ ਦੀ ਕੋਸ਼ਿਸ਼ ਕੀਤੀ ਜਾਂਦੀ, ਬੜੇ ਖਤਰ ਕਿਸਮ ਨਾਲ ਡਰੱਗਸ ਦੇ ਨਾਰੇ, ਵਾਇਲੈਂਸ ਦੇ ਨਾਰੇ, ਟੈਰਰਿਜ਼ਮ ਦੇ ਨਾਰੇ, ਕਿੰਨੇ ਕਿਸਮ ਦੇ ਨਾਰਿਆਂ ਦੇ ਰੂਪ ਵਿੱਚ ਇਹ ਚੀਜ਼ਾਂ ਖੜੀਆਂ ਹੋ ਰਹੀਆਂ। ਜੇ ਪੰਜਾਬ ਨੇ ਆਪਣੀ ਓਰੀਐਂਟੇਸ਼ਨ ਪੋਲੀਟੀਕਲ ਨਾ ਬਦਲੀ, ਪੰਜਾਬ ਦਾ ਭਵਿੱਖ ਬਹੁਤਾ ਜ਼ਿਆਦਾ ਮਤਲਬ ਖੁੱਲ੍ਹੇ ਰੂਪ 'ਚ ਨਹੀਂ। ਮੈਂ ਲੁਧਿ ਚੰਡੀਗੜ੍ਹ ਦੇ ਏਰੀਏ ਤੇ ਇੱਕ ਸਟੱਡੀ ਹੋਈ ਸੀ, ਚੰਡੀਗੜ੍ਹ ਪੰਜਾਬ ਨੂੰ ਨਾ ਮਿਲਣ ਕਰਕੇ ਇਹਦਾ ਕਿੰਨਾ ਨੁਕਸਾਨ ਹੈ। ਚੰਡੀਗੜ੍ਹ ਦੇ ਆਸੇ-ਪਾਸੇ ਸਾਰੀ ਬਿਊਰੋਕ੍ਰੇਸੀ ਤੇ ਸਾਰਿਆਂ ਨੇ ਆਉਣ ਵਾਲੇ ਸਮੇਂ 'ਚ ਉੱਥੇ ਇੱਕ ਰੇਲਵੇ ਦਾ ਟਰੈਕ ਬਣਾ ਲੈਣਾ ਵੀ ਹੌਲੀ ਹੌਲੀ ਇਹ ਵੱਡੀ ਹੱਬ ਬਣਾ ਕੇ ਇਹਨੂੰ ਕਿਵੇਂ ਡਿਫਰੈਂਸ਼ੀਏਟ ਕੀਤਾ ਜਾਊਗਾ। ਉਹ ਨਾ ਮਿਲਣ ਕਰਕੇ ਜੀਐਸਟੀ ਰਾਹੀਂ ਕਿੰਨਾ ਕੈਪੀਟਲ ਪੰਜਾਬ ਦਾ ਰੁੜ ਰਿਹਾ, ਕਿੱਧਰ ਨੂੰ ਜਾ ਰਿਹਾ। ਇਸ ਕਰਕੇ ਇਹ ਸੈਂਟਰ ਪੰਜਾਬ ਦੇ ਇਹਨਾਂ ਨੂੰ ਕਿਵੇਂ ਅਸੀਂ ਖੜਾ ਕਰਨਾ, ਪੁਰਾਣੀਆਂ ਸਾਡੀਆਂ ਇਹਨੂੰ ਭਾਸ਼ਾ ਨੂੰ ਕਿਵੇਂ ਖੜਾ ਕਰਨਾ। ਮੈਂ ਕਹਿੰਦਾ ਕੱਲ੍ਹ ਨੂੰ ਆ ਕੇ ਇੱਕੋ ਚੀਜ਼ ਚੇਂਜ ਹੋ ਜਾਏ, ਪੰਜਾਬ ਸਕੂਲ ਐਜੂਕੇਸ਼ਨ ਬੋਰਡ ਆ ਜਿਹੜਾ, ਉਹ ਟੋਟਲ ਇਹ ਹੀ ਕੰਟਰੋਲ ਕਰੂ। ਸੀਬੀਐਸਈ ਦੀ ਕੀ ਲੋੜ ਆ? ਇੱਥੇ ਕਾਮਨ ਸਕੂਲ ਚ ਪੜੂ, ਇਹਦੀ ਭਾਸ਼ਾ, ਸੱਭਿਆਚਾਰ, ਕਲਚਰ। ਜਿੰਨੇ ਖਿੱਤੇ ਖੜੇ ਨੇ, ਉਹਨਾਂ ਨੇ ਕੋਈ ਚੀਜ਼ਾਂ ਕੀਤੀ। ਤਾਮਿਲਨਾਡੂ ਲੜ ਰਿਹਾ, ਹਰਿਆਣਾ, ਰਾਜਸਥਾਨ ਟੁੱਟੀ ਜੀ ਸਟੇਟ ਆ, ਇੱਕ ਵੀ ਪ੍ਰਾਈਵੇਟ ਰੂਟ ਨਹੀਂ ਉੱਥੇ, ਸਾਰੇ ਸਰਕਾਰੀ ਰੂਟ ਆ। ਇੱਥੇ ਸਾਰਾ ਵੇਚ ਕੇ ਮਾਲ ਸਾਲ ਸਾਰੇ ਦੂਜੇ ਪਾਸੇ ਨੂੰ ਜਾਣਾ ਚਾਹੁੰਦਾ। ਸਟੇਟ as a private property of the ruling class. ਸਾਡੀ ਸਟੇਟ ਪ੍ਰਾਈਵੇਟ ਪ੍ਰਾਪਰਟੀ ਹੈ ਰੂਲਿੰਗ ਕਲਾਸ the from the last forty year, ਚਾਲੀ ਸਾਲਾਂ ਤੋਂ ਰੂਲਿੰਗ ਕਲਾਸ ਆਉਂਦਾ, ਅਸੀਂ ਵੋਟ ਪਾਉਂਦੇ ਆ, ਉਹ ਸਟੇਟ ਨੂੰ ਪ੍ਰਾਈਵੇਟ ਨਿੱਜੀ ਜਾਇਦਾਦ ਦੇ ਤੌਰ 'ਤੇ ਚੱਲਦਾ। ਬਹੁਤ ਵੱਡਾ ਕੰਮ ਕੀਤਾ ਜਿਨ੍ਹਾਂ ਨੇ ਆਪਣੇ ਕਰਨ ਸੰਧੂ ਹੋਣੀ, ਕਮਰ ਸੰਧੂ ਹੋਣਾਂ ਨੇ ਟੋਟਲ ਕਰਪਸ਼ਨ ਤੇ। ਉਹਨਾਂ ਨੇ ਕਿਹਾ ਕਿ ਉੱਨੀ ਸੌ ਸੰਤਾਲੀ ਤੋਂ ਜਦੋਂ ਕੈਰੋਂ ਦਾ ਪੀਰੀਅਡ ਸੀਗਾ, ਉਦੋਂ ਸਿਰਫ ਦਾਸ ਤੇ ਸੰਘਈ ਕਮਿਸ਼ਨ ਬਣੇ, ਮਾੜੀ ਜਿਹੀ ਕਰਪਸ਼ਨ ਦੀ ਥੋੜ੍ਹੀ ਜਿਹੀ ਉਹਨੇ ਕੀਤੀ। ਉਦੋਂ ਬਾਅਦ ਕਿਸੇ ਮਾਈ ਦੇ ਲਾਲ ਨੇ ਇੱਕ ਆਉਂਦਾ ਰਿਹਾ, ਕੈਪਟਨ ਅਮਰਿੰਦਰ ਸਿੰਘ ਨੇ ਸਾਲ ਕੁ ਬਾਦਲਾਂ ਤੇ ਕੀਤਾ, ਆ ਕੇ ਕੇਸ ਸੈੱਟ ਕੀਤੇ। Total from the last from onward nineteen forty seven ਤੋਂ ਸੱਠ ਤੱਕ ਥੋੜੀ ਕਰਪਸ਼ਨ ਬਹੁਤ ਘੱਟ ਸੀ। ਉਹ ਤੋਂ ਬਾਅਦ ਜਿਹੜਾ ਪ੍ਰੋਸੈਸ ਸ਼ੁਰੂ ਹੋਇਆ, ਕਰਪਸ਼ਨ ਇੰਸਟੀਟਿਊਸ਼ਨਲਾਈਜ਼ ਪਾਰਟ ਬਣ ਗਈ ਆ ਅਦਾਰੇ ਦਾ, ਪੋਲਿਟਿਕਸ ਦਾ ਪਾਰਟ ਆ ਵੀ ਜੇ ਕਿਸੇ ਨਾ ਕਿਸੇ ਲੈਵਲ ਤੇ ਪੈਸੇ ਆਉਣਗੇ ਤਾਂ ਇਲੈਕਸ਼ਨਾਂ ਜਿੱਤੋਗੇ। ਸਾਰੇ ਐਮਐਲਏ ਬਾਨਵੇਂ ਦੇ ਬਾਨਵੇਂ ਉੱਥੇ ਬੈਠੇ ਨੇ ਤਰਨ ਤਾਰਨ, ਜਾ ਕੇ ਦੇਖ ਲਓ ਪਿੰਡਾਂ ਦੇ ਪਿੰਡ। ਜਦੋਂ ਜਿੱਤ ਲੁਧਿਆਣੇ ਚ ਤੁਸੀਂ ਦੇਖਿਆ ਸਾਰਾ ਟੋਟਲ ਕੈਪੀਟਲ ਦੇ ਰਾਹੀਂ ਉਹਨਾਂ ਨੂੰ ਹਰ ਇੱਕ ਨੂੰ ਪਤਾ ਕਿ ਵੀਹ ਪੱਚੀ ਹਜ਼ਾਰ ਵੋਟ ਖਰੀਦਣੀ ਪੈਂਦੀ ਹੈ। ਲੁਧਿਆਣੇ ਵਿੱਚ ਪਤਾ ਸੀ, ਕਿਉਂਕਿ ਲੋਕ ਕਹਿੰਦੇ ਜਿਹੜੇ ਦਿੰਦੇ ਆ ਚਵਾਨੀ ਉਹੀ ਲੈ ਲਓ। ਇਹ ਲੈਵਲ ਇਹਨਾਂ ਨੇ ਸਾਡੀ ਪੋਲਿਟਿਕਸ ਦਾ ਇਸ ਲੈਵਲ ਤੱਕ ਚਲਾ ਗਿਆ। ਜਦੋਂ ਸਟੇਟ ਨੂੰ ਤੁਸੀਂ ਰਾਜ ਨੂੰ ਨਿੱਜੀ ਹਿੱਤਾਂ ਲਈ ਵਰਤਣਾ ਸ਼ੁਰੂ ਕਰ ਦੋ ਤਾਂ ਰਾਜ ਰਾਜ ਨਹੀਂ ਰਹਿੰਦਾ, ਉਹਨੂੰ ਚਲਾਉਣ ਲਈ ਫਿਰ ਪੁਲਿਸ, ਮਿਲਟਰੀ ਜਾਂ ਹੋਰ ਚੀਜ਼ਾਂ ਦੇ ਰੂਪ ਵਿੱਚ ਚਲਾਈ ਜਾਂਦੀ ਆ। ਸੋ ਇਹ ਸ਼ਿਫਟ ਕਿਵੇਂ ਹੋਵੇ ਖਿੱਤਾ, ਲੋਕ ਪੀੜਤ ਨੇ, ਲੜ ਰਹੇ ਨੇ। ਆਉਣ ਵਾਲਾ ਸਮਾਂ ਕੈਨੇਡਾ ਵੀ ਬੰਦ, ਅਮਰੀਕਾ ਵੀ ਬੰਦ, ਆਸਟ੍ਰੇਲੀਆ ਵੀ ਬੰਦ, ਉਧਰੋਂ ਨਵੀਆਂ ਟ੍ਰੈਜਡੀਆਂ ਦੀਆਂ ਕਹਾਣੀਆਂ ਨੇ। ਜਿਹੜੇ ਲੋਕ ਪੀੜਤ ਨੇ, ਮਿਡਲ ਕਲਾਸ ਨੇ ਭੇਜੇ ਸੀ ਵੀ ਚੱਲ ਮਾੜੀ ਮੋਟੀ ਰਿਜ਼ਕ ਕਰਨਗੇ, ਉਹ ਰਸਤੇ ਬੰਦ ਨਾ ਆਉਣ ਵਾਲਾ ਸਮਾਂ ਇਹਨੂੰ ਵੀ ਆ ਸਾਡੀ ਇਹ ਸਿਰ ਜੋੜ ਕੇ ਬਣਦੀ ਹੈ ਡਿਊਟੀ। ਅਸੀਂ ਡਾਕਟਰ ਹਰਕਮਲ ਜ਼ਰੂਰ ਦਈਏ ਸਰਕਾਰਾਂ ਨੂੰ, ਲੋਕਾਂ ਨੂੰ ਪਾਲਿਸੀਆਂ ਦੱਸੀਏ ਇਹ ਕਿ ਲੋਕਾਂ ਦੇ ਇਸ ਕਿਸਮ ਦੇ ਵੱਡੇ ਪੀ ਸਾਈਨਾਥ ਵਰਗਿਆਂ ਦੇ ਏਡੇ ਵੱਡੇ ਕੰਮ ਆ, how we can correlate agriculture. ਪਾਣੀਆਂ ਦੇ ਮਸਲੇ ਤੇ ਬਹੁਤ ਵੱਡੀ ਸਮਝ ਇਹਨਾਂ ਨੇ ਰੱਖੀ ਆ ਤੇ ਦੂਜਿਆਂ ਨੇ ਉਹਨੂੰ ਇਨਕਾਰਪੋਰੇਟ ਕੀਤਾ। ਚਲੋ ਵੱਖੋ ਉਹਨਾਂ ਦਾ ਵਿਊ ਪੁਆਇੰਟ ਇੱਕ ਵੱਖਰਾ, ਕਿਉਂਕਿ ਟੈਕਨੀਕਲ ਚੀਜ਼ਾਂ ਨੇ ਵੀ ਕਿਵੇਂ ਕਿਵੇਂ ਇਹਦੇ 'ਚ ਹੋਏ ਨੇ। ਇਹ ਝਗੜੇ ਡਿਸਪਿਊਟ ਆ ਜਿਹੜੇ ਉੱਨੀ ਸੌ ਛਿਆਹਠ ਤੋਂ ਬਾਅਦ ਬਹੁਤ ਜ਼ਿਆਦਾ ਕੱਟ ਲਾਈਨ ਤੋਂ ਬਾਅਦ ਵਧੇ ਨੇ। ਇਸ ਵੇਲੇ ਪੰਜਾਬ ਆ ਜਿਹੜਾ ਐਥੀਕਲੀ ਵੀ, ਨੈਤਿਕ ਤੌਰ ਤੇ ਵੀ, ਮੋਰਲ ਤੌਰ ਤੇ ਵੀ, ਕਲਚਰਲ ਤੌਰ ਤੇ ਵੀ, ਹਰ ਪੱਧਰ ਤੇ ਵੱਖੋ ਵੱਖਰੇ। ਜਿਸ ਧਰਤੀ ਦੇ ਨੂੰ ਤੁਸੀਂ ਲੀਡਰਾਂ ਨੂੰ ਨਚਾਰ ਕਿਸਮ ਦੇ, ਸਿੰਗਰ ਕਿਸਮ ਦੇ, ਇਸ ਕਿਸਮ ਦੇ ਛੋਟੇ ਮੋਟੇ ਹੋਰ ਲੋਕਾਂ ਨੂੰ power, politics is a serious discipline, ਇਹ ਖੇਡਾਂ ਨਹੀਂ ਕੋਈ, ਇਹਨੂੰ ਖੇਡਾਂ ਬਣਾ ਲਾ, ਕਿਉਂਕਿ ਇੱਕ ਪਰੰਪਰਾ ਚੱਲੀ, ਬਾਪੂਆਂ ਨੇ ਪੁੱਤਾਂ ਨੂੰ ਦੇਤਾ। ਨੋ ਡਾਊਟ ਸੱਠ ਸੱਠਵਿਆਂ ਪੈਂਹਠਵਿਆਂ ਤੱਕ ਉਹਨਾਂ ਦੀ ਇੱਕ ਵਿਰਾਸਤ ਸੀ ਪੋਲੀਟੀਸ਼ੀਅਨਾਂ ਦੀ। ਸੱਤਰਵਿਆਂ ਅੱਸੀਵਿਆਂ ਤੋਂ ਬਾਅਦ ਸਾਰੇ ਪੋਲੀਟੀਸ਼ੀਅਨ ਪੰਜਾਬ ਦੇ ਪੜ੍ਹ ਕੇ ਦੇਖ ਲਓ, ਉਹਨਾਂ ਦੇ ਖਾਨਦਾਨ ਨੇ ਪੰਜਾਬ 'ਚ। ਉਹਨਾਂ ਨੂੰ ਲੱਗਿਆ ਇਦੋਂ ਵਧੀਆ ਬਿਜ਼ਨਸ ਹੀ ਕੋਈ ਨਹੀਂ, ਸਟੇਟ ਵੀ ਆਪਣੀ, ਕੈਪੀਟਲ ਵੀ ਆਪਣਾ, ਪਾਵਰ ਵੀ ਆਪਣੀ ਆ। ਦੁਨੀਆ ਦਾ ਕੋਈ ਖਿੱਤਾ ਨਹੀਂ, ਆਸਟ੍ਰੇਲੀਆ ਤੋਂ ਲੈ ਕੇ ਕੈਨੇਡਾ ਤੋਂ ਲੈ ਕੇ ਅਮਰੀਕਾ ਤੇ, ਜਿੱਥੇ ਇਹਨਾਂ ਦੇ ਵੱਡੀਆਂ ਵਾਈਨ ਦੀਆਂ ਨਾ ਇੰਡਸਟਰੀਆਂ ਹੋਣ, ਜਿੱਥੇ ਵੱਡੇ ਵੱਡੇ ਫਾਰਮ ਹਾਊਸ ਨਾ ਹੋਣ। ਟੋਟਲ ਪੰਜਾਬ ਦਾ ਕੈਪੀਟਲ ਤੇ ਖੂਨ ਆ ਜਿਹੜਾ ਰੋੜਤਾ। ਆਪਾਂ ਟ੍ਰੈਜਡੀ ਹੰਢਾ ਰਹੇ ਹਾਂ। ਇਸ ਟ੍ਰੈਜਡੀ ਚੋਂ ਨਿਕਲਣ ਲਈ ਕਿਸ ਰੂਪ 'ਚ ਆਪਾਂ ਜਿਹੜੇ ਲੋਕ ਨੇ, ਗਰੀਬ ਲੋਕ ਨੇ, ਜਿਹੜੇ ਸਭ ਤੋਂ ਕ੍ਰੀਏਟਿਵ ਲੋਕ ਨੇ, ਜਿਹੜੇ ਆਪਣਾ ਖੂਨ ਪਸੀਨਾ, ਚਾਹੇ ਨਰੇਗਾ ਵਰਕਰ ਹੋਣ, ਚਾਹੇ ਸਕੂਲ ਟੀਚਰ ਹੋਣ, ਚਾਹੇ ਯੂਨੀਵਰਸਿਟੀਆਂ 'ਚ ਪੀ ਐਚ ਡੀ ਕਰਦੇ ਸਟੂਡੈਂਟਸ ਹੋਣ, ਕਿੰਨੇ ਜ਼ਿਆਦਾ ਕ੍ਰੀਏਟਿਵ ਲੇਅਰ ਨੇ। ਉਹ ਕਿਸਾਨ ਅੰਦੋਲਨ ਵੇਲੇ ਸਾਰਿਆਂ ਨੇ ਦੇਖਿਆ ਸੀ, ਪੋਲੀਟੀਕਲ ਟਰਨ ਨਹੀਂ ਕਰ ਸਕੇ। ਇਹੀ ਤਾਕਤ ਆ, ਉਹਨੂੰ ਆਪਾਂ ਜਿਹੜੀ ਏਜ ਗਰੁੱਪ ਵਾਲਿਆਂ, ਕੋਈ ਸੱਠ ਦਾ, ਕੋਈ ਪੈਂਹਠ ਦਾ, ਉਸ ਤਾਕਤ ਨੂੰ ਜਿਹੜੇ ਕੋਈ ਧਰਤੀ ਖੜਦੀ ਆ ਕ੍ਰੀਏਟਿਵ ਲੇਬਰਰ ਦੇ, ਜੇ ਲੇਬਰਰ ਨੂੰ ਹੱਥਾਂ ਨੂੰ ਠੀਕ ਢੰਗ ਦੀ ਡਾਇਰੈਕਸ਼ਨ ਦੇ ਦਿਓਗੇ ਤੇ ਪਾਵਰ ਦੇ ਦਿਓਗੇ, ਉਹ ਧਰਤੀ ਦਾ ਰੰਗ ਰੂਪ ਵੀ ਬਦਲ ਦੂ। ਪੰਜਾਬ 'ਚ ਹਲੇ ਵੀ ਪੋਟੈਂਸ਼ੀਅਲ ਹੈ। ਬਾਹਰ ਬੈਠੇ ਲੋਕ ਆ ਜਿਹੜੇ ਇਹਨੂੰ ਕਿਸੇ ਤਰ੍ਹਾਂ ਖੜਾ ਦੇਖਣਾ ਚਾਹੁੰਦੇ ਨੇ ਵੀ ਇਹ ਖਿੱਤਾ ਰੁੜ ਨਾ ਜਾਵੇ, ਡੁੱਬ ਨਾ ਜਾਵੇ, ਇਹਦੀ ਜਿ- ਜਿਸ ਲੈਵਲ ਤੇ ਇਹਦੀਆਂ ਦਿੱਕਤਾਂ ਨੇ ਉਹਨੂੰ ਤੇ। ਇਸ ਕਰਕੇ ਇਸ ਸੈਮੀਨਾਰ ਦੀ ਕਹਿ ਲਓ, ਵਰਕਸ਼ਾਪ ਦੀ ਕਹਿ ਲਓ, ਇੱਕ ਫਸਟ ਓਰੀਐਂਟੇਸ਼ਨ ਕਿਸਮ ਦਾ ਕੋਰਸ ਆ ਕਿ ਉਹ ਆਪਾਂ ਵੱਖ-ਵੱਖ ਖੇਤਰਾਂ ਦੇ ਜਿਹੜੇ ਆ ਉਹਨੂੰ ਕਰ ਸਕੀਏ ਕਿਸ ਰੂਪ 'ਚ। ਨਹੀਂ ਤਾਂ ਪੰਜਾਬ ਜਿਹੜਾ ਦੋ ਹਜ਼ਾਰ ਤੋਂ ਬਾਅਦ ਬਹੁਤ ਜ਼ਿਆਦਾ ਇੱਕ ਲੰਬੀ ਕਹਾਣੀ ਹੈ ਕਿ ਕਿਵੇਂ ਪੰਜਾਬ ਦੀ ਧਰਤੀ ਤੇ ਡੇਰੇ ਐਸਟੈਬਲਿਸ਼ ਕੀਤੇ ਗਏ, ਲਗਭਗ ਉੱਨੀ ਸੌ ਨੱਬੇ ਤੋਂ ਬਾਅਦ ਦੀ ਫਨੋਮਨਾ ਨੇ ਇਹ, ਤੇ ਕਿਸ ਕਿਸਮ ਦੇ ਡਰੱਗਸ ਦੇ ਜਿਹੜੇ ਆ, ਡਰੱਗਸ ਦਾ ਮਾਫੀਆ ਕਿਸ ਲੈਵਲ ਤੇ ਐਸਟੈਬਲਿਸ਼ ਹੋਇਆ, ਕਿਸ ਲੈਵਲ ਤੇ ਵਾਈਨ ਇੰਡਸਟਰੀ ਪੰਜਾਬ 'ਚ ਸਭ ਤੋਂ ਵੱਧ ਪਿੰਡ ਤੋਂ ਲੈ ਕੇ ਘਰਾਂ ਤੱਕ ਪਹੁੰਚ ਗਈ। ਇਹ ਡਰੱਗ ਦੇ ਤੋਂ ਲੈ ਕੇ ਵਾਈਨ ਦੀਆਂ ਇੰਡਸਟਰੀਆਂ, ਇਹ ਪੰਜਾਬ ਦਾ ਸੱਭਿਆਚਾਰ ਨਹੀਂ, ਪੰਜਾਬ ਦਾ ਕਲਚਰ ਨਹੀਂ ਸੀ, ਪੰਜਾਬ ਦਾ ਖੇਡਣ ਦਾ ਸੀ, ਇਹਨੂੰ ਡਿਵੈਲਪ ਕਰਨ ਦਾ ਸੀ, ਇਹਦਾ ਪਾਠ ਕਰਨ ਦਾ ਸੀ, ਗੁਰਬਾਣੀ ਸਿੱਖਣ ਦਾ ਸੀ, ਇੱਕ ਨਵੇਂ ਅਲਟਰਨੇਟਿਵ ਦੀ। ਦੁਬਾਰੇ ਉਹ ਹੈਰੀਟੇਜ ਨੂੰ ਬਚਾ ਸਕਾਂਗੇ ਨੇ। ਇਤਿਹਾਸ ਬਚਦਾ ਨਹੀਂ ਹੁੰਦਾ, ਇਤਿਹਾਸ ਨੂੰ ਲੈ ਜਾਂਦੇ ਨੇ ਇਤਿਹਾਸ ਦੇ। ਇਹਨਾਂ ਨੇ ਵੀ ਜਾ ਕੇ ਤੇਈ ਮਾਰਚ ਨੂੰ ਭਗਤ ਸਿੰਘ ਦੇ ਦਿਨ 'ਚ ਇਤਿਹਾਸ ਆਪਣੇ ਖਾਤੇ ਪਾਉਣ ਦੀ ਕੋਸ਼ਿਸ਼ ਕੀਤੀ ਕਿ ਸਾਡੇ ਜਿਹੜੇ ਇਤਿਹਾਸ ਦੇ ਵਾਰਸ ਨੇ ਉਹ ਸਾਡੇ ਨੇ, ਅਸੀਂ ਉਹਨਾਂ ਨੂੰ ਕਿਵੇਂ ਐਸਟੈਬਲਿਸ਼ ਕਰਦੇ ਹਾਂ। ਹਰ ਪਿੰਡ 'ਚ ਸੋਹਣ ਸਿੰਘ ਭਕਨਾ ਦੇ ਪਿੰਡ ਤੋਂ ਲੈ ਕੇ ਦੂਰ ਤੱਕ ਵਿਰਾਸਤਾਂ ਪਈਆਂ ਲੋਕਾਂ ਦੀ, ਮੁੜ ਉਹ ਸਾਡੇ ਜਿਹੜਾ ਆਸਪੈਕਟ ਦਾ ਹਿੱਸਾ ਕਿਵੇਂ ਬਣਦੀਆਂ, ਉਹ ਹੈਰੀਟੇਜ ਨਾਲ ਜੋੜ ਕੇ, ਪਲੱਸ ਨਵੇਂ ਡਿਮੈਂਸ਼ਨ ਲੈ ਕੇ, ਇਕੋਨਮੀ ਨਾਲ ਜੋੜ ਕੇ, ਜੇ ਇਹ ਸਿਵਲਾਈਜੇਸ਼ਨ ਦਾ ਪੰਜਾਬ ਦੀ ਦਾ ਕ੍ਰਾਈਸਿਸ ਆ, this is the crisis of civilization in Punjab. ਇਹ ਸੱਭਿਅਤਾ ਦਾ ਕ੍ਰਾਈਸਿਸ, ਨੂੰ ਸੱਭਿਅਤਾ ਨੂੰ ਮੋੜਾ ਦੇ ਸਕਦੇ ਆ, ਅਦਰਵਾਈਜ਼ ਟ੍ਰੈਜਡੀ ਸਾਹਮਣੇ ਆ। Thank you very much.